Italy ਦੇ Roma ਸ਼ਹਿਰ ਦੇ ਵਿੱਚ ਇੱਕ ਕੰਮ ਨਿਕਲਿਆ ਜੀ। ਜਿਹੜੇ ਭੈਣ ਭਰਾ Italy ਦੇ ਵਿੱਚ ਰਹਿੰਦੇ ਨੇ, ਉਹਨਾਂ ਲਈ ਇਹ ਕੰਮ ਆ, ਕਬਾਬ ਦਾ ਕੰਮ ਹੈ ਜੀ। ਬਾਈ ਦਾ, ਪੰਜਾਬੀ ਮੁੰਡੇ ਦਾ ਕਬਾਬ ਹੈ। ਬਾਈ ਕਹਿੰਦਾ ਚਾਹੇ ਕੰਮ ਸਿੱਖਿਆ ਹੋਵੇ, ਚਾਹੇ ਕੰਮ ਸਿੱਖਣਾ ਹੋਵੇ, ਕੋਈ ਵੀ ਆ ਸਕਦਾ। ਤੇ ਬਾਈ ਨੂੰ ਜ਼ਰੂਰਤ ਹੈ। ਬਾਈ ਨੂੰ ਮੈਂ ਕਿਹਾ, ਮੈਂ ਕਿਹਾ ਬਾਈ ਨੰਬਰ ਦੇ ਦਈਏ ਤੁਹਾਡਾ। ਬਾਈ ਕਹਿੰਦਾ ਵੀਰੇ ਨੰਬਰ ਨਾ ਦੇਈਂ, ਕਿਉਂਕਿ ਕਹਿੰਦਾ ਪਹਿਲਾਂ ਵੀ ਆਪਾਂ ਇੱਕ ਮੁੰਡੇ ਤੋਂ ਵੀਡੀਓ ਪਵਾਈ ਸੀ, ਫੋਨ ਬਹੁਤ ਜ਼ਿਆਦਾ ਆਉਣ ਲੱਗ ਜਾਂਦੇ ਨੇ। ਕੰਮ ਵਾਲੇ ਜਿਹੜੇ ਬੰਦੇ ਹੁੰਦੇ ਨੇ, ਉਹਨਾਂ ਤੋਂ ਜਾਂ ਤਾਂ ਕੰਮ ਹੀ ਹੋਊ ਬਾਈ ਜੀ, ਜਾਂ ਫਿਰ ਫੋਨ ਚੱਕਿਆ ਜਾਊ, ਹਨਾ? ਕਿਉਂਕਿ ਤੁਹਾਨੂੰ ਪਤਾ Italy ਦੇ ਵਿੱਚ ਬਹੁਤ ਮੁੰਡੇ ਕੁੜੀਆਂ ਵਿਹਲੇ ਬੈਠੇ ਨੇ। ਫਿਰ ਜੇ ਸਾਰੇ ਫੋਨ ਕਰਦੇ ਨੇ, ਸਾਰਿਆਂ ਦਾ ਫੋਨ ਨਹੀਂ ਚੱਕਿਆ ਜਾਂਦਾ, ਫਿਰ ਕਹਿੰਦੇ ਨੇ ਮੁੰਡੇ ਕੁੜੀਆਂ ਵੀ ਜਾਣ ਕੇ ਵਿਊ ਲੈਣ ਦੇ ਮਾਰੇ ਤੁਸੀਂ ਫੋਨ ਨਹੀਂ ਸਾਡਾ ਚੱਕਦੇ, ਵੀ ਵਿਊ ਲੈਣ ਦੇ ਮਾਰੇ ਕਰਦੇ ਹੋ। ਇਹਦੇ ਵਿੱਚ ਬਾਈ ਜੀ ਕਸੂਰ ਨਾ ਮੇਰਾ ਨਾ ਤੁਹਾਡਾ, ਕਿਉਂਕਿ ਤੁਹਾਨੂੰ ਵੀ ਐਂ ਲੱਗਦਾ ਵੀ ਬੰਦਾ ਫੋਨ ਨਹੀਂ ਚੱਕਦਾ, ਠੀਕ ਹੈ ਜੀ? ਕਿਉਂਕਿ ਸੌ ਬੰਦਾ ਫੋਨ ਕਰਦਾ, ਮੈਸੇਜ ਕਰਦਾ, ਵੱਧ ਹੀ ਹੋ ਜਾਂਦੇ ਨੇ। ਮੁੰਡੇ ਕੁੜੀ ਦੀ ਇੱਕ ਦੀ ਲੋੜ ਹੁੰਦੀ ਹੈ, ਹਨਾ? ਹੁਣ ਜਿਹੜਾ ਪਹਿਲਾ ਬੰਦਾ ਆਉਂਦਾ ਪਹਿਲੀਆਂ 'ਚ, ਉਹਨੂੰ ਕੰਮ ਦੇ ਉੱਤੇ ਚਾੜ ਦਿੰਦੇ ਆ, ਤੇ ਦੂਜੇ ਬੰਦੇ ਦਾ ਫਿਰ ਕਰਨ ਲੱਗ ਜਾਂਦੇ ਆ ਵੀ ਚੱਲ ਲਾਈਕ ਕਰ ਦਿੰਦੇ ਆ ਉਹਦੇ ਕਮੈਂਟ ਨੂੰ, ਤੇ ਉਹਨੂੰ ਕਹਿ ਦਿੰਦੇ ਆ ਵੀ ਵੇਟ ਕਰ ਲੈ ਭਾਈ, ਹਨਾ? ਫਿਰ ਉਹਨਾਂ ਨੂੰ ਐਂ ਲੱਗਦਾ ਵੀ ਖਣੀ ਇਹ ਜਾਣ ਕੇ ਕਰ। ਤੁਹਾਡਾ ਵੀ ਕੋਈ ਕਸੂਰ ਨਹੀਂ, ਸਾਡਾ ਵੀ ਨਹੀਂ, ਕਿਉਂਕਿ ਬੰਦੇ ਹੀ ਇੰਨੇ ਜ਼ਿਆਦੇ ਵਿਹਲੇ ਬੈਠੇ ਨੇ Italy ਦੇ ਵਿੱਚ, ਠੀਕ ਹੈ? ਉਹ ਕਸੂਰ ਕਿਹਦਾ? ਉਹ ਜਿਹੜਾ ਤੁਸੀਂ ਮਾਲਕਾਂ ਦੇ ਸਿਰ ਤੇ ਆਉਂਦੇ ਹੋ, ਠੀਕ ਹੈ? ਪਹਿਲਾਂ ਬੰਦੇ ਨਾਲ ਗੱਲ ਕਰਕੇ ਆਓ ਵੀ ਭਾਈ ਸਾਨੂੰ ਪੱਕਾ ਕੰਮ ਤੇ ਲਵਾ, ਸਾਡੀ ਕਿੱਟ ਜਮ੍ਹਾਂ ਕਰਾ। ਜਦੋਂ ਤੁਸੀਂ ਉਹ ਬੰਦੇ ਨਾਲ ਪੂਰੀ ਗੱਲਬਾਤ ਕਰਕੇ ਆਉਂਦੇ ਹੋ, ਪਹਿਲਾਂ ਸਹੀ ਗੱਲਬਾਤ ਨਹੀਂ ਕਰਦੇ, ਅਗਲਾ ਤੁਹਾਨੂੰ ਆ ਕੇ ਇੱਥੇ ਛੱਡ ਦਿੰਦਾ, ਅਗਲਾ ਤੁਹਾਨੂੰ ਕੰਮ ਤੇ ਨਹੀਂ ਲਵਾਉਂਦਾ। ਤਾਂ ਕਰਕੇ ਬਹੁਤ ਬੰਦੇ Italy ਦੇ ਵਿੱਚ ਵਿਹਲੇ ਬੈਠੇ। ਤੇ ਕਈ ਜਿਹੜੇ ਆਪਣੇ ਨਾ ਮੁੰਡੇ ਕੁੜੀਆਂ ਕੀ ਕਰਦੇ ਨੇ, ਜਿਹੜਾ ਕੰਮ ਵਾਲੇ ਬੰਦਿਆਂ ਨੂੰ ਫੋਨ ਲਾਈ ਜਾਂਦੇ ਨੇ ਬਈ ਸਾਨੂੰ India ਤੋਂ ਬੁਲਾ ਲਓ। ਉਹ ਬੰਦੇ ਆਪਾਂ ਹੋਰ ਲੱਭੇ ਹੋਏ ਨੇ ਬਾਈ, ਉਹ ਹੋਰ ਵੀਡੀਓ ਹੁੰਦੀ ਹੈ ਨਾ। ਕਈ ਮੁੰਡੇ ਕੁੜੀਆਂ ਕੀ ਕਰਦੇ ਨੇ, ਉਹ ਦੂਜੇ ਪੇਪਰਾਂ ਵਾਲੇ ਬੰਦਿਆਂ ਨੂੰ ਫੋਨ ਲਾਉਣ ਲੱਗ ਜਾਂਦੇ ਨੇ ਕੰਮ ਬਾਰੇ, ਕੰਮ ਵਾਲੇ ਬੰਦਿਆਂ ਨੂੰ ਫੋਨ ਲਾਉਣ ਲੱਗ ਜਾਂਦੇ ਨੇ ਪੇਪਰਾਂ ਬਾਰੇ। ਇਸ ਕਰਕੇ ਨਾ ਬਾਈ ਬਣ ਕੇ ਧਿਆਨ ਨਾਲ ਉੱਤੇ ਲਿਖਿਆ ਹੁੰਦਾ ਵੀ ਪੇਪਰਾਂ ਵਾਸਤੇ ਵੀਡੀਓ ਆ, ਪੇਪਰ ਵਾਲਿਆਂ ਦਾ ਨੰਬਰ ਆ, ਜਾਂ ਇਹ ਨੰਬਰ ਕੰਮ ਵਾਲਿਆਂ ਦਾ, ਹਨਾ? ਥੋੜਾ ਜਿਹਾ ਇਹ ਬੇਨਤੀ ਆ ਮੇਰੀ, ਇਹ ਦੇਖ ਲਿਆ ਕਰੋ ਫਿਰ, ਕਿਉਂਕਿ ਇਹ ਪਤਾ ਕੀ ਹੁੰਦਾ ਵੀ ਜਿਹੜੇ ਬੰਦੇ ਦਾ ਫੋਨ ਚੱਕਣਾ ਹੋਵੇ ਉਹਦਾ ਵੀ ਨਹੀਂ ਚੱਕਿਆ ਜਾਂਦਾ। ਜਦੋਂ ਕਈ ਟਾਈਮ ਪਾਸ ਕਰਨ ਲਈ ਫੋਨ ਕਰਦੇ ਨੇ, ਕਈ ਪੈਗ ਲਾ ਕੇ ਫੋਨ ਕਰੀ ਜਾਂਦੇ ਰਾਤ ਨੂੰ ਸਵਾਦ ਲੈਣ ਦੇ ਮਾਰੇ। ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਵਾਦ ਨਾ ਲਿਆ ਕਰੋ ਵੀਰ ਬਣ ਕੇ। ਕੋਈ ਕੰਮ ਤੇ ਲੱਗਦਾ ਹਨਾ, ਜਦੋਂ ਬਾਰ-ਬਾਰ ਰਾਤ ਨੂੰ ਕਿਸੇ ਦਾ ਫੋਨ ਆਉਂਦਾ, ਪੈਗ ਲਾ ਕੇ ਵੱਧ ਆਉਂਦਾ ਬੰਦਿਆਂ ਦਾ ਰਾਤ ਨੂੰ ਫੋਨ, ਤੇ ਫਿਰ ਰਾਤ ਨੂੰ ਅਸੀਂ ਫੋਨ ਨਹੀਂ ਚੱਕਦੇ ਇਸ ਗੱਲ ਦੇ ਮਾਰੇ ਖਾਸ ਵੀ ਦਾਰੂ ਪੀਤੀ ਹੋਈ ਆ ਕਿਸੇ ਦੀ, ਸਵਾਦ ਲੈਂਦਾ ਹੋਊ ਬਸ, ਇਸ ਕਰਕੇ ਅਸੀਂ ਫੋਨ ਨਹੀਂ ਚੱਕਦੇ। ਤੇ ਉਹ ਫਿਰ ਜਿਹਨੂੰ ਖਾਸ ਜ਼ਰੂਰਤ ਹੁੰਦੀ ਆ ਕੰਮ ਦੀ, ਫਿਰ ਉਹਦਾ ਫੋਨ ਵੀ ਨਹੀਂ ਚੱਕਿਆ ਜਾਂਦਾ ਮੇਰਾ ਭਰਾ, ਹਨਾ? ਇਸ ਕਰਕੇ ਆ ਵੀ ਕਿਸੇ ਕਰਕੇ ਕਿਸੇ ਦਾ ਕੰਮ ਨਾ ਖਰਾਬ ਕਰੋ। ਜਿਹੜੀ ਬਾਈ ਜੀ ਵਿਊ ਲੈਣ ਦੀ ਗੱਲ ਆ, ਉਹ ਮੈਂ ਤੁਹਾਨੂੰ ਆਪਣੀਆਂ ਵੀਡੀਓ ਦੇ ਨਾ ਸਕਰੀਨਸ਼ਾਟ ਲਾ ਦਿੰਦਾ ਸਕਰੀਨ ਦੇ ਉੱਤੇ। ਕਮੇਡੀ ਵੀਡੀਓ ਬਣਾਉਂਦਾ ਹੁੰਦਾ ਸੀ ਮੈਂ, ਮਿਲੀਅਨਾਂ ਦੇ ਵਿੱਚ ਵਿਊ ਹੁੰਦੇ ਸੀ, ਬੜੇ ਮੁੰਡੇ ਕੁੜੀਆਂ ਮੇਰੇ ਨਾਲ ਡਿਊਟ ਕਰਦੇ ਹੁੰਦੇ ਸੀ, ਹਨਾ? ਜੇ ਮੈਂ ਵਿਊ ਲੈਣੇ ਹੋਣ ਤੇ ਮੈਂ ਕਮੇਡੀ ਵੀਡੀਓ ਬਣਾ ਕੇ ਮੈਂ ਵਿਊ ਲੈ ਲੂੰ, ਵਿਊ ਵਾਲਾ ਇਹਦੇ ਵਿੱਚ ਕੋਈ ਉਹ ਨਹੀਂ, ਹਨਾ? ਤੇ ਇਸ ਕਰਕੇ ਮੇਰਾ ਵੀਰ ਇੰਨੇ ਚੰਗੇ ਕਮੈਂਟ ਆਉਂਦੇ ਨੇ, ਇੱਕ ਅੱਧਾ ਬੰਦਾ ਨਾ ਜਦੋਂ ਬੈਡ ਕਮੈਂਟ ਕਰ ਦਿੰਦਾ ਵੀ ਵਿਊ ਲੈਣ ਦੇ ਚੱਕਰਾਂ 'ਚ ਕਰਦੇ ਹੋ, ਬੇਵਕੂਫ ਬਣਾਉਂਦੇ ਹੋ ਲੋਕਾਂ ਨੂੰ, ਉਦੋਂ ਬਈ ਦਿਲ ਟੁੱਟ ਜਾਂਦਾ ਯਾਰ। ਫਿਰ ਐਂ ਹੁੰਦਾ ਹਨਾ ਵੀ ਆਪਦਾ ਉਹੀ ਕਮੇਡੀ ਪਾ ਦੇ ਇੱਕ, ਨਾ ਕਿਸੇ ਦੀ ਟੈਨਸ਼ਨ ਦੀ ਲੋੜ, ਨਾ ਕੋਈ ਫਿਕਰ ਫਾਕੇ ਦੀ ਲੋੜ ਆ, ਵਿਊ ਫੇਰ ਵੀ ਆ ਜਾਣੇ, ਕਮੇਡੀ ਵੀਡੀਓ ਤੇ ਜ਼ਿਆਦਾ ਵਿਊ ਹੁੰਦੇ ਨੇ, ਹਨਾ। ਇੱਕ ਵੀਰੇ ਨੇ ਮੈਨੂੰ ਹੋਰ ਗੱਲ ਕਹੀ ਆ, ਕਹਿੰਦਾ ਬਾਈ ਜੀ ਜਦੋਂ ਨਾ ਇੱਥੇ ਕਹਿੰਦਾ Roma ਦੇ ਵਿੱਚ ਕਹਿੰਦਾ ਚੋਰੀਆਂ ਬਹੁਤ ਹੋ ਰਹੀਆਂ ਨੇ, ਕਹਿੰਦਾ ਇਹ ਜ਼ਰੂਰ ਵੀਰ ਬਣ ਕੇ ਤੂੰ ਬੇਨਤੀ ਕਰਦੀ ਸਾਰੇ ਭੈਣ ਭਰਾਵਾਂ ਨੂੰ, ਟਾਰਗੇਟ ਹੋ ਰਹੇ ਨੇ ਆਪਣੇ ਇੰਡੀਅਨ ਬੰਦੇ ਤੇ ਪੰਜਾਬੀ ਬੰਦੇ, ਕਿਉਂਕਿ ਚੋਰਾਂ ਨੂੰ ਵੀ ਪਤਾ ਵੀ ਜਿਹੜੇ ਇੱਥੇ ਦੇ ਇਟਾਲੀਅਨ ਨੇ ਉਹਨਾਂ ਕੋਲੇ ਕੈਸ਼ ਨਹੀਂ ਹੁੰਦਾ, ਕੈਸ਼ ਆਪਣੇ ਬੰਦਿਆਂ ਕੋਲੇ ਹੁੰਦਾ। ਕਹਿੰਦਾ ਇੱਕ ਮੇਰੀ ਵਾਈਫ ਦਾ ਕਹਿੰਦਾ ਬਾਈ ਕਹਿੰਦਾ ਉਹ ਪਰਸ ਚੋਰੀ ਕਰਕੇ ਲੈ ਗਏ ਜਿਹੜੇ ਦੇ ਵਿੱਚ ਸਾਡਾ ਕੈਸ਼ ਸੀ, ਕਾਗਜ਼ ਪੱਤਰ ਸੀ ਜਿਹੜੇ, ਕਹਿੰਦਾ ਮੇਰੇ ਕਬਾਬ ਤੇ ਵੀ ਇੱਕ ਦਿਨ ਚੋਰੀ ਹੋਈ ਆ। ਇਸ ਕਰਕੇ ਪੰਜਾਬੀ ਬੰਦੇ ਖਾਸ ਕਰਕੇ ਚੋਰਾਂ ਦਾ ਧਿਆਨ ਰੱਖਿਆ ਕਰੋ। ਤੁਹਾਡੇ ਕੋਲੇ ਆਪਾਂ ਨੂੰ ਪਤਾ ਵੀ ਤਨਖਾਹ ਮਿਲਦੀ ਆ, ਕੈਸ਼, ਉਹਨਾਂ ਨੂੰ ਐਦਾਂ ਵੀ ਬਾਈ ਕਹਿੰਦਾ ਪਤਾ ਹੁੰਦਾ ਵੀ ਇਹ ਨਾ ਵੈਸਟਰਨ ਯੂਨੀਅਨ 'ਚ ਜਾਣਗੇ ਪੈਸੇ ਪਿੰਡ ਪਾਉਣ ਵਾਸਤੇ, ਜਾਂ ਇਹਨਾਂ ਕੋਲੇ ਕਹਿੰਦਾ ਪੈਸੇ ਹੁੰਦੀ ਹੁੰਦੇ ਨੇ, ਉਹਨਾਂ ਨੂੰ ਚੋਰਾਂ ਨੂੰ ਸਭ ਪਤਾ ਹੁੰਦਾ ਯਾਰ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਚੋਰਾਂ ਤੋਂ ਵੀ ਧਿਆਨ ਰੱਖਿਓ। ਦੋ ਨੰਬਰ ਤੇ ਮੇਰਾ ਵੀਰ ਚੰਗੇ ਕਮੈਂਟ ਕਰਿਆ ਕਰੋ ਜੇ ਬੰਦਾ ਕੋਈ ਚੰਗਾ ਕੰਮ ਕਰਦਾ ਹੋਵੇ। ਆਪਾਂ ਕਿਹੜਾ ਲੋਕਾਂ ਵਾਂਗੂ ਵੀ ਐ ਗਲਤ ਕੰਮ ਕਰਦੇ ਫਿਰਦੇ ਨੇ। ਟਿਕਟੌਕ ਤੇ ਤੁਸੀਂ ਦੇਖਦੇ ਹੋ ਕੀ ਕੁਛ ਚੱਲ ਰਿਹਾ, ਇੰਸਟਾਗ੍ਰਾਮ ਤੇ, ਹਨਾ। ਚੰਗਾ ਕੰਮ ਕਰ ਲੈਂਦਿਆ ਕਰੋ ਵੀਰ ਬਣ ਕੇ, ਕਿਸੇ ਨੂੰ ਚੰਗੇ ਕੰਮ ਦੇ ਵਿੱਚ ਨਾ ਲੱਤਾਂ ਨਾ ਖਿੱਚਿਆ ਕਰੋ ਭਰਾ ਬਣ ਕੇ, ਠੀਕ ਹੈ ਜੀ। ਫਿਰ ਮਨ ਤੇ ਸੱਟ ਵੱਜਦੀ ਆ, ਫਿਰ ਅਗਲਾ ਕਹਿੰਦਾ ਛੱਡ ਪਰੇ ਯਾਰ ਕੀ ਉਹ ਕਰਨਾ। ਬਾਈ ਦਾ ਮੈਂ ਤੁਹਾਨੂੰ ਨੰਬਰ ਨਹੀਂ ਦੇ ਸਕਦਾ, ਬਾਈ ਕਹਿੰਦਾ ਵੀਰੇ ਤਕਲੀਫ ਹੋ ਜਾਂਦੀ ਆ, ਫਿਰ ਐਦਾਂ ਹੋ ਜਾਂਦਾ, ਐਦਾਂ ਹੋ ਜਾਂਦਾ। ਪਹਿਲੇ ਦਸ ਮੁੰਡੇ ਕੁੜੀਆਂ ਦਾ ਉਹਨਾਂ ਨਾਲ ਆਪਾਂ ਗੱਲਬਾਤ ਕਰ ਲਾਂਗੇ ਜਿਨ੍ਹਾਂ ਨੇ ਕਮੈਂਟ ਕਰਿਆ ਹੋਊ ਜਾਂ ਆਪਾਂ ਨੂੰ ਡੀਐਮ ਕਰਿਆ ਹੋਊ। ਸਤਿ ਸ੍ਰੀ ਅਕਾਲ ਜੀ, ਫੇਰ ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰੱਖਾ।